ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅਸੀਂ ਅਕਸਰ ਠੱਗੀਆਂ ਧੋਖਿਆਂ ਦੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਤੇ ਤਰ੍ਹਾਂ ਤਰ੍ਹਾਂ ਦੀਆਂ ਠੱਗੀਆਂ ਆਮ ਤੌਰ ਤੇ ਲੋਕਾਂ ਦੇ ਨਾਲ ਵੱਜਦੀਆਂ। ਪਰ ਮੋਗਾ ਦੇ ਵਿੱਚ ਇੱਕ ਬੜਾ ਹੀ ਅਜੀਬੋ-ਗਰੀਬ ਮਾਮਲਾ ਠੱਗੀ ਦਾ ਸਾਹਮਣੇ ਆਇਆ ਹੈ ਔਰ ਇਹਦੇ ਵਿੱਚ ਠੱਗੀ ਕਰਨ ਵਾਲੇ ਆਮ ਲੋਕ ਨੇ ਤੇ ਠੱਗੀ ਖਾਣ ਵਾਲੀਆਂ ਹੈਗੀਆਂ ਬੈਂਕਾਂ। ਉਹ ਬੈਂਕਾਂ ਜਿਹੜੀਆਂ ਮਾਈਕਰੋ ਫਾਈਨੈਂਸਿੰਗ ਦੇ ਨਾਮ ਤੇ ਪਿੰਡਾਂ ਦੇ ਵਿੱਚ ਗਰੁੱਪ ਲੋਨ ਕਰਦੀਆਂ। ਇਹ ਵੀ ਅਕਸਰ ਕਿਹਾ ਜਾਂਦਾ ਹੈ ਕਿ ਇਹਨਾਂ ਬੈਂਕਾਂ ਨੇ ਪਿੰਡਾਂ ਦੇ ਵਿੱਚ ਹਰ ਘਰ ਤੱਕ ਅਪਰੋਚ ਕਰ ਲਈ ਹੈ ਤੇ ਇਹ ਉਹਨਾਂ ਲੋਕਾਂ ਨੂੰ ਲੋਨ ਦਿੰਦੇ ਆ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਤੇ ਉਹਨਾਂ ਤੋਂ ਹਰ ਮਹੀਨੇ ਕਿਸ਼ਤ ਵਸੂਲ ਕਰਦੀ ਹੈ। ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹ ਕੀ ਠੱਗੀ ਹੈ ਤੇ ਇਹਦੇ ਵਿੱਚ ਕਿੰਨੇ ਕਰੋੜ ਦਾ ਘਪਲਾ ਹੋ ਸਕਦਾ ਹੈ। ਸੋ ਠੱਗੀ ਇਹ ਹੈ ਕਿ ਪਿੰਡਾਂ ਦੀਆਂ ਆਮ ਔਰਤਾਂ ਨੇ, ਜੋ ਕਿ ਨਿਹਾਲ ਸਿੰਘ ਵਾਲਾ ਤੋਂ ਦੱਸੀਆਂ ਜਾ ਰਹੀਆਂ, ਉਹਨਾਂ ਨੇ ਬੈਂਕਾਂ ਦੇ ਨਾਲ, ਜਿਹੜੀਆਂ ਪ੍ਰਾਈਵੇਟ ਬੈਂਕਾਂ ਜਿਹੜੀਆਂ ਮਾਈਕਰੋ ਫਾਈਨਾਂਸਿੰਗ ਦਾ ਕੰਮ ਕਰਦੀਆਂ, ਉਹਨਾਂ ਦੇ ਨਾਲ ਇੱਕ ਠੱਗੀ ਮਾਰੀ ਹੈ ਔਰ ਇੱਕ ਬੈਂਕ ਦੇ ਨਾਲ ਨਹੀਂ, ਤਕਰੀਬਨ 4-5 ਬੈਂਕਾਂ ਦੇ ਨਾਲ ਉਹਨਾਂ ਨੇ ਠੱਗੀ ਮਾਰੀ ਹੈ। ਇੱਕ ਗਰੋਹ ਹੈ 15 ਕੁ ਲੇਡੀਜ਼ ਦਾ, ਜਿਸ ਨੇ ਇਸ ਸਾਰੀ ਠੱਗੀ ਨੂੰ ਅੰਜਾਮ ਦਿੱਤਾ ਹੈ। ਸੋ ਉਹਨਾਂ ਵੱਲੋਂ ਲੋਕਾਂ ਦੇ ਆਧਾਰ ਕਾਰਡ, ਲੋਕਾਂ ਦੇ ਪੈਨ ਕਾਰਡ ਜਾਂ ਹੋਰ ਡਾਕੂਮੈਂਟ ਹੈ ਜਿਹੜੇ ਉਹ ਲੈ ਕੇ ਉਹਨਾਂ ਨੂੰ ਐਡਿਟ ਕਰਕੇ ਉਹਦੇ ਤੇ ਫੋਟੋ ਕਿਸੇ ਹੋਰ ਦੀ ਲਾ ਕੇ, ਐਡਰੈਸ ਕਿਸੇ ਹੋਰ ਦਾ ਦਿਖਾ ਕੇ ਜਿਹੜਾ ਗਰੁੱਪ ਲੋਨ ਅਪਲਾਈ ਕੀਤਾ ਜਾਂਦਾ ਹੈ ਸ਼ੁਭ ਲਕਸ਼ਮੀ ਬੈਂਕ ਦੇ ਵਿੱਚ। ਔਰ ਜਦੋਂ ਤਿੰਨ ਚਾਰ ਕਿਸ਼ਤਾਂ ਉਹਨਾਂ ਦੀਆਂ ਆਉਂਦੀਆਂ ਤੇ ਉਸ ਤੋਂ ਬਾਅਦ ਕਿਸ਼ਤ ਆਉਣੀ ਬੰਦ ਹੋ ਜਾਂਦੀ ਹੈ, ਤਾਂ ਫਿਰ ਬੈਂਕ ਦੇ ਕਰਮਚਾਰੀ ਉਹਦੀ ਵੈਰੀਫਿਕੇਸ਼ਨ ਲਈ ਉਹਨਾਂ ਦੇ ਘਰ ਜਾਂਦੇ ਆ, ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਨਾਂ ਦਾ, ਇਸ ਜਿਹੜਾ ਐਡਰੈਸ ਦਾ ਬੰਦਾ ਤਾਂ ਇੱਥੇ ਰਹਿ ਹੀ ਨਹੀਂ ਰਿਹਾ ਜਾਂ ਉਹਦੀ ਮੌਤ ਹੋ ਚੁੱਕੀ ਹੈ। ਇਹ ਵੀ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਉਹ ਲੋਕ ਜਿਨ੍ਹਾਂ ਦੀ ਮੌਤ ਹੋਈ ਨੂੰ 3-3, 4-4 ਸਾਲ ਹੋ ਗਏ ਆ, ਉਹਨਾਂ ਦੇ ਨਾਂ ਤੇ ਜਿਹੜੇ ਲੋਨ ਹੋਏ ਔਰ ਉਹਨਾਂ ਦੇ ਨਾਵਾਂ ਤੇ ਜਿਹੜੇ ਬੈਂਕ ਖਾਤੇ ਵੀ ਖੁੱਲੇ ਸਰਕਾਰੀ ਬੈਂਕਾਂ ਦੇ ਵਿੱਚ। ਜੀ ਹਾਂ, ਸਰਕਾਰੀ ਬੈਂਕਾਂ ਦੇ ਵਿੱਚ ਉਹਨਾਂ ਦੇ ਬੈਂਕ ਖਾਤੇ ਖੋਲੇ ਗਏ ਔਰ ਉਹ ਲੋਨ ਦੀ ਅਮਾਉਂਟ ਉਹਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋਈ। ਸੋ ਇੱਕ ਬੜਾ ਹੀ ਅਜੀਬੋ-ਗਰੀਬ ਮਸਲਾ ਹੈ। ਸੋ ਆਓ ਤੁਹਾਨੂੰ ਆਪਾਂ ਸ਼ੁਭ ਲਕਸ਼ਮੀ ਬੈਂਕ ਦੇ ਮੈਨੇਜਰ, ਜਿਹੜੇ ਮੌਜੂਦਾ ਮੈਨੇਜਰ ਨੇ, ਪਹਿਲਾਂ ਉਹਨਾਂ ਦਾ ਬਿਆਨ ਸੁਣਾਈਏ ਤੇ ਉਸ ਤੋਂ ਬਾਅਦ ਜਿਹੜੇ ਸਾਬਕਾ ਮੈਨੇਜਰ ਨੇ ਜਿਨ੍ਹਾਂ ਦੇ ਰਾਹੀਂ ਇਹ ਸਾਰੇ ਲੋਨ ਹੋਏ ਸੀ, ਫਿਰ ਉਹਨਾਂ ਨਾਲ ਵੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਇਹ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ ਤੇ ਬਹੁਤ ਜਲਦ ਇਹਦੇ ਵਿੱਚ ਜਿਹੜਾ FIR ਦਰਜ ਹੋਣ ਦੀ ਵੀ ਸੰਭਾਵਨਾ ਹੈ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਉਦੇ ਕੁਮਾਰ।
ਕੀ ਅਹੁਦਾ ਕੀ ਹੈ ਤੁਹਾਡਾ?
ਬਤੌਰ ਜੀ ਏਰੀਆ ਮੈਨੇਜਰ ਕੰਮ ਕਰ ਰਿਹਾ ਸ਼ੁਭ ਲక్ష్ਮੀ ਕੰਪਨੀ ਦੇ ਵਿੱਚੋਂ। ਇਹ ਅਗਸਤ 2024 ਦੇ ਵਿੱਚ ਜੁਆਇਨ ਕੀਤਾ ਹੈ, ਬਤੌਰ ਏਰੀਆ ਮੈਨੇਜਰ ਇਸ ਟਾਈਮ ਕੰਮ ਕਰ ਰਿਹਾ।
ਸਰ, ਸਾਨੂੰ ਪਤਾ ਲੱਗਿਆ ਕਿ ਤੁਹਾਡੀ ਬੈਂਕ ਦੇ ਨਾਲ ਕੋਈ ਫਰਾਡ ਹੋਇਆ। ਕੀ ਹੈ ਉਹ ਫਰਾਡ ਤੇ ਉਹਦੀ ਜਾਣਕਾਰੀ ਦਿਓ ਸਾਨੂੰ ਪਲੀਜ਼।
ਹਾਂਜੀ, ਇੱਕ ਲੋਨ ਹੈ ਆਪਣਾ, ਸ਼ੁਭ ਲక్ష్ਮੀ ਕੰਪਨੀ ਜੋ ਵੀ ਲੋਨ ਇੱਕ ਗਰੁੱਪ ਲੋਨ ਕਰਦੀ ਹੈ, ਇੱਕ ਪਰਸਨਲ ਲੋਨ ਕਰਦੀ ਹੈ।
ਜਿਹਦੇ ਵਿੱਚੋਂ ਜਦੋਂ ਲੋਨ ਹੋਇਆ ਤੇ ਕਈ ਕਲਾਇੰਟਾਂ ਦੀ ਕਿਸ਼ਤਾਂ ਆਉਣੀਆਂ ਬੰਦ ਹੋ ਗਈਆਂ, ਜੋ ਗਰੁੱਪ ਲੋਨ ਸੀ, ਨਿਹਾਲ ਸਿੰਘ ਪਿੰਡ 'ਚ ਹੈ। ਤੋ ਮੈਂ ਵੈਰੀਫਾਈ ਕੀਤਾ ਜੀ ਕਿਸ਼ਤਾਂ ਕਿਉਂ ਨਹੀਂ ਆ ਰਹੀ। ਕਲਾਇੰਟ ਦੇ ਘਰੇ ਗਿਆ ਤੇ ਉਹਨਾਂ ਨੇ ਕੋਈ ਸੰਤੁਸ਼ਟ ਜਵਾਬ ਜਿਹਾ ਨਹੀਂ ਦਿੱਤਾ। ਫਿਰ ਅਸੀਂ ਆਸੇ-ਪਾਸੇ ਆਂਢ ਗੁਆਂਢ ਤੋਂ ਪੁੱਛਿਆ ਤੇ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਲੋਨ ਹੋ ਰੱਖਿਆ ਵੀ ਬਹੁਤ ਜ਼ਿਆਦਾਤਰ ਜਾਅਲੀ ਆ, ਵੀ ਡਾਕੂਮੈਂਟ ਜਾਅਲੀ ਕਰਕੇ ਲੋਨ ਦੇ ਰੱਖਿਆ ਇਹਨਾਂ ਨੇ। ਇਹਨਾਂ ਦੀ ਪ੍ਰੋਪਰ ਐਡਰੈਸ ਸਹੀ ਨਹੀਂ ਹੈ, ਐਡਰੈਸ ਵੀ ਚੇਂਜ ਕੀਤਾ ਹੋਇਆ, ਫੋਨ ਨੰਬਰ ਵੀ ਸਭ ਗਲਤ ਆ।
ਨਹੀਂ, ਡਾਕੂਮੈਂਟ ਕਿਸ ਤਰ੍ਹਾਂ ਉਹਨਾਂ ਨੇ ਮੈਨੂਪੂਲੇਟ ਕੀਤੇ ਵੀ ਕਿਸੇ ਦੀ ਫੋਟੋ ਕਿਸੇ ਦੀ ਤੇ ਐਡਰੈਸ ਕਿਸੇ ਦਾ?
ਹਾਂ, ਬਿਲਕੁਲ। ਐਡਰੈਸ ਕਿਸੇ ਦਾ ਜੀ, ਫੋਟੋ ਕਿਸੇ ਦੀ, ਸਭ ਐਡਿਟ ਕਰਕੇ ਲਗਾਏ ਹੋਏ ਸੀ।
ਤੇ ਇਹ ਜ਼ਿਆਦਾਤਰ ਲੇਡੀਜ਼ ਹੈ ਜਿਹੜੀਆਂ?
ਬਿਲਕੁਲ ਬਿਲਕੁਲ ਜੀ, ਸਾਰੇ ਲੇਡੀਜ਼।
ਤੇ ਇਹਨਾਂ ਦੇ ਨਾਲ ਫਿਰ ਕੋਈ ਟੈਕਨੀਕਲ ਬੰਦਾ ਵੀ ਹੋਊਗਾ ਜਿਹੜਾ ਯਾਨੀ ਇਹਨਾਂ ਦੇ ਡਾਕੂਮੈਂਟ?
ਬਿਲਕੁਲ ਬਿਲਕੁਲ ਜੀ, ਟੈਕਨੀਕਲ ਬੰਦੇ ਤੋਂ ਬਿਨਾਂ ਡਾਕੂਮੈਂਟ ਹੋ ਹੀ ਨਹੀਂ ਸਕਦੇ ਜੀ ਇੱਦਾਂ।
ਠੀਕ ਹੈ।
ਤੇ ਜਦੋਂ ਲੋਨ ਲਿਆ ਜੀ, ਪੈਸਾ ਵਾਪਸ ਨਹੀਂ ਆਇਆ ਤੇ ਫਿਰ ਇੱਕ ਮੈਂ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਕੋਲ ਪੇਸ਼ ਹੋ ਕੇ ਸਾਡੀ ਕੰਪਨੀ ਦੇ ਕੋਲ। ਉਹਨਾਂ ਨੇ ਜੋ ਮੈਂਬਰ ਸੀ ਮੇਨ ਤੇ 20-25 ਕਲਾਇੰਟਾਂ ਨੂੰ ਪੈਸਾ ਦਵਾ ਰੱਖਿਆ ਸੀਗਾ, ਜਿਹਦੇ ਵਿੱਚੋਂ ਕਾਫੀ ਪੈਸਾ ਰੁਕ ਗਿਆ ਸੀਗਾ।
ਹੂੰ ਹੂੰ ਹਾਂ, ਤੁਸੀਂ ਇਹ ਵੀ ਕਹਿ ਰਹੇ ਸੀ ਵੀ ਇਹਨਾਂ ਨੇ ਹੋਰਾਂ ਬੈਂਕਾਂ ਦੇ ਨਾਲ ਵੀ ਫਰਾਡ ਕੀਤੇ ਹੋਏ ਆ, ਤੇ ਉਹ ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ?
ਉਹ ਜੀ ਜਦੋਂ ਅਸੀਂ ਐਸਐਸਪੀ ਸਾਹਿਬ ਕੋਲ ਪੇਸ਼ ਹੋਏ, ਥਾਣੇ ਵਿੱਚ ਬੁਲਾਇਆ ਗਿਆ, ਉੱਥੋਂ ਥਾਣੇ 'ਚੋਂ ਹੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਇਹ ਹੋਰ ਵੀ ਬੈਂਕਾਂ ਵੱਲੋਂ ਕੇਸ ਆ ਰੱਖਿਆ ਤੇ ਜਿਨ੍ਹਾਂ ਦੀ ਅਮਾਉਂਟ ਮੈਨੂੰ ਲੱਗਦਾ ਲਗਭਗ ਕਰੋੜਾਂ ਤੋਂ ਪਲੱਸ ਹੋ ਸਕਦਾ ਜੀ ਇਹਨਾਂ ਨੇ ਕੀਤਾ ਹੋਵੇ, ਜਿਹੜਾ ਫਰਾਡ ਦਾ ਮਸਲਾ ਜੀ।
ਅੱਛਾ, ਜਾਣੀ ਤੁਹਾਨੂੰ ਉੱਥੇ ਥਾਣੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਂਟਾਂ ਆਈਆਂ?
ਬਿਲਕੁਲ ਬਿਲਕੁਲ ਜੀ, ਥਾਣੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੇ ਆਪਣੀ ਕੰਪਨੀ ਤੋਂ ਇਲਾਵਾ ਵੀ ਬਹੁਤ ਸਾਰੀ ਕੰਪਨੀਆਂ ਤੋਂ, ਘੱਟੋ ਘੱਟ 5-7 ਕੰਪਨੀਆਂ ਤੋਂ ਪੈਸਾ ਲੈ ਰੱਖਿਆ। ਹਾਂ, ਉਹਨਾਂ ਦੀ ਅਮਾਉਂਟ ਮੰਨ ਲਓ ਵੀ ਕਰੋੜ ਤੋਂ ਪਲੱਸ ਹੀ ਹੋ ਸਕਦੀ ਹੈ, ਘੱਟ ਨਹੀਂ ਹੋਊ।
ਤੇ ਜਿਹੜੇ ਇਹਨਾਂ ਦੇ ਜਾਅਲੀ ਬੈਂਕ ਖਾਤੇ ਖੋਲ੍ਹੇ ਗਏ, ਜਿਨ੍ਹਾਂ 'ਚ ਤੁਹਾਡੀ ਲੋਨ ਅਮਾਉਂਟ ਟਰਾਂਸਫਰ ਹੋਈ, ਉਹ ਤਾਂ ਸਰਕਾਰੀ ਬੈਂਕਾਂ ਦੇ ਵਿੱਚ ਖਾਤੇ ਖੁੱਲ੍ਹੇ ਆ?
ਜੀ ਜੀ।
ਤੇ ਉਹ ਵੀ ਜਾਅਲੀ ਨਾਵਾਂ ਤੇ ਖੁੱਲ੍ਹੇ ਆ ਫਿਰ?
ਬਿਲਕੁਲ ਬਿਲਕੁਲ, ਜਾਅਲੀ ਨਾਵਾਂ ਤੇ ਅਕਾਊਂਟ ਖੁਲਵਾ ਕੇ, ਕਲਾਇੰਟ ਵੀ ਨਹੀਂ ਉਹ ਹੈ, ਪਤਾ ਨਹੀਂ ਕਿਸ ਤਰ੍ਹਾਂ ਇਹਨਾਂ ਨੇ ਖਾਤਾ ਖੁਲਵਾਇਆ।
ਇਹਦਾ ਮਤਲਬ ਗਵਰਨਮੈਂਟ ਸੈਕਟਰ ਦੇ ਵਿੱਚ ਵੀ ਇਹਦਾ ਮਤਲਬ ਬਹੁਤ ਵੱਡਾ ਫਰਾਡ ਹੋਇਆ ਕੋਈ ਨਾ ਕੋਈ, ਕਿਉਂਕਿ ਜਾਅਲੀ ਨਾਵਾਂ ਤੇ ਇਸ ਤਰ੍ਹਾਂ ਖਾਤਾ ਖੁੱਲ੍ਹਣਾ ਇਹ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ।
ਬਿਲਕੁਲ ਬਿਲਕੁਲ ਜੀ, ਖਾਤੇ ਜੋ ਵੀ ਖੁਲਵਾਏ ਗਏ ਆ ਸਾਰੇ ਬਿਲਕੁਲ ਜਾਅਲੀ ਡਾਕੂਮੈਂਟ ਤੇ ਲਾ ਕੇ ਖੁਲ੍ਹਾਏ ਹੋਏ।
ਹਾਂ, ਇੱਕ ਇਹ ਵੀ ਪਤਾ ਲੱਗਿਆ ਵੀ ਉਹ ਨਿਹਾਲ ਸਿੰਘ ਵਾਲੇ ਰਹਿਣ ਵਾਲੇ ਆ ਤੇ ਉਹਨਾਂ ਨੇ ਅਜੀਤਵਾਲ ਲਗਾ ਕੇ ਖਾਤੇ ਖੁਲਵਾਏ ਹੈਗੇ ਆ।
ਹਾਂ, ਖਾਤੇ ਜੇ ਅਜੀਤਵਾਲ ਦੇ ਆ ਤੇ ਸੇਮ ਐਡਰੈਸ ਵੀ ਚੇਂਜ ਹੈ ਜੀ ਸਾਰੇ।
ਐਡਰੈਸ ਵੀ ਚੇਂਜ ਕੀਤੇ?
ਐਡਰੈਸ ਵੀ ਚੇਂਜ ਹੈ।
ਹੂੰ ਹੂੰ
ਤੇ ਜੋ ਬੈਂਕ ਦਾ ਖਾਤਾ ਤੇ ਅਸੀਂ, ਕਿਉਂਕਿ ਕੰਪਨੀ ਦਾ ਕੀ ਹੈ ਵੀ ਜੋ ਵੀ ਅਸੀਂ ਅਕਾਊਂਟ ਕਰਦੇ ਹਾਂ ਡਿਸਬਰਸਮੈਂਟ, ਉਹ ਅਕਾਊਂਟ ਦੇ ਵਿੱਚ ਹੀ ਕਰਦੇ ਹਾਂ, ਕੈਸ਼ ਨਹੀਂ ਲੈਂਦੇ।
ਤੇ ਅਕਾਊਂਟ 'ਚ ਹੀ ਭੇਜਦੇ?
ਅਕਾਊਂਟ 'ਚ ਵੈਰੀਫਾਈ ਕਰੇ ਤੋਂ ਹੀ ਪਤਾ ਲੱਗਿਆ ਵੀ ਕਲਾਇੰਟ ਸਾਰੇ ਇਹ ਜਿਹੜੇ ਬੈਂਕ ਖਾਤੇ ਖੁੱਲ੍ਹੇ ਸਭ ਜਾਅਲੀ ਹੈ।
ਜਾਅਲੀ ਹੈ।
ਬਿਲਕੁਲ, ਹਾਂਜੀ ਹਾਂਜੀ।
ਤੇ ਇਹ ਜਿਹੜੀ ਪੁਲਿਸ ਦੀ ਕਾਰਵਾਈ ਹੁਣ ਤੱਕ ਹੋਈ ਹੈ, ਕੋਈ FIR ਦਰਜ ਹੋਈ ਉਹਨਾਂ ਤੇ ਹੁਣ ਤੱਕ?
ਨਹੀਂ ਨਹੀਂ, ਹਾਲੇ FIR ਦਰਜ ਨਹੀਂ ਹੋਈ ਜੀ, ਲਗਭਗ 2 ਮਹੀਨੇ ਦੇ ਕਰੀਬ ਹੋ ਗਿਆ। ਚੱਲ ਰਿਹਾ ਪਰ ਬਹੁਤ ਸਲੋਅ ਚੱਲ ਰਿਹਾ, ਮਤਲਬ ਕੋਈ ਡਾਕੂਮੈਂਟ ਵਾਰ-ਵਾਰ ਇੱਕੋ ਡਾਕੂਮੈਂਟ ਅਸੀਂ ਘੱਟੋ ਘੱਟ 5-6 ਵਾਰੀ ਦੇ ਚੁੱਕੇ ਹਾਂ। ਜਿੰਨੇ ਵਾਰ ਵੀ ਜਾਂਦੇ ਹਾਂ ਬਸ ਉਹੀ ਫੇਰ ਡਾਕੂਮੈਂਟ ਲਿਆਓ ਜੀ, ਇਹ ਤੋਂ ਬਿਨਾਂ ਗਾਹਾਂ ਕਾਰਵਾਈ ਮਤਲਬ ਬਹੁਤ ਸਲੋਅ, ਅੱਗੇ ਵਧਣ ਦੀ ਕੋਸ਼ਿਸ਼ ਹੀ ਨਹੀਂ ਹੋ ਰਹੀ, ਸਮਝ ਨਹੀਂ ਆ ਰਹੀ।
ਤੁਸੀਂ ਸੰਤੁਸ਼ਟ ਹੋ ਫਿਰ ਇਹ ਪੁਲਿਸ ਦੀ ਕਾਰਵਾਈ ਤੋਂ ਕਿ ਨਹੀਂ?
ਇਹ ਸੰਤੁਸ਼ਟ ਤਾਂ ਬਸ ਠੀਕ ਹੈ ਜੀ, ਚੱਲੀ ਜਾਂਦਾ, ਪਰ ਜਿਸ ਹਿਸਾਬ ਨਾਲ ਚੱਲਣਾ ਚਾਹੀਦਾ ਬਟ ਪਰ ਉਹ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਹੋ ਸਕਦਾ ਉਹ ਹੋਰ ਵੀ ਫਰੋਡ ਕਰਦੇ ਹੋਣ ਇਸ ਟਾਈਮ।
ਹੂੰ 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 ਹੂੰ
ਜੇਕਰ ਆਪਾਂ ਉਹਨਾਂ ਨੂੰ ਕਾਰਵਾਈ ਨਹੀਂ ਕਰਦੇ, ਤਤਕਾਲ ਨਹੀਂ ਲੈ ਕੇ ਪੇਸ਼ ਕਰਦੇ, ਤਾਂ ਉਹਨਾਂ ਤੋਂ ਕੋਈ ਸ਼ੈ ਪਤਾ ਵੀ ਕੁਛ ਨਹੀਂ ਹੋ ਰਿਹਾ।
ਹੂੰ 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 ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਇਹਦੀ ਇੱਕ ਪੂਰੀ ਇਨਕੁਆਇਰੀ ਹੋ ਚੁੱਕੀ ਹੈ, ਉਹਨਾਂ ਵੱਲੋਂ ਇਨਕੁਆਇਰੀ ਰਿਪੋਰਟ ਵੀ ਦਿੱਤੀ ਜਾ ਚੁੱਕੀ ਹੈ, ਤੇ ਫਿਰ ਵੀ FIR ਨਾ ਦਰਜ ਹੋਣ ਦਾ ਕੀ ਕਾਰਨ ਹੈ ਹੁਣ ਤੱਕ?
ਬਿਲਕੁਲ ਬਿਲਕੁਲ ਜੀ, ਬਿਲਕੁਲ ਸਰ। ਇਹੀ ਜੀ ਸਮਝ ਨਹੀਂ ਲੱਗੀ, ਬਹੁਤ ਢਿੱਲੀ ਕਾਰਵਾਈ ਚੱਲ ਰਹੀ ਹੈ ਨਾ ਜੀ, ਪਤਾ ਨਹੀਂ ਲੱਗ ਰਿਹਾ, ਡਾਕੂਮੈਂਟ ਵਾਰ-ਵਾਰ ਉਹੀ ਪੇਸ਼ ਕੀਤੇ ਜਾ ਰਹੇ ਆ।
ਤੇ ਜਿਨ੍ਹਾਂ ਲੋਕਾਂ ਦੇ ਨਾਂ ਤੇ ਇਹਨਾਂ ਨੇ ਜਾਅਲੀ ਐਡਰੈਸ ਦਿੱਤੇ ਜਾਂ ਫੋਟੋਆਂ ਲਾਈਆਂ, ਜਿਨ੍ਹਾਂ ਦੇ ਆਧਾਰ ਕਾਰਡ ਐਡਿਟ ਕੀਤੇ ਆ, ਉਹ ਲੋਕ ਵੀ ਤੁਹਾਡੇ ਕੋਲ ਆ ਰਹੇ ਹੋਣੇ ਆ ਫਿਰ ਤਾਂ?
ਹੂੰ ਹੂੰ। ਨਹੀਂ, ਉਹਨਾਂ ਦੇ ਵਿੱਚ ਕਈ ਕਲਾਇੰਟ ਹੈਗੇ ਆ ਜੋ ਸ਼ਾਇਦ ਇੱਕ ਅੱਧੀ ਵਾਰ ਆਏ ਸੀ, ਮੈਂ ਨਹੀਂ ਸੀਗਾ ਇਸ ਟਾਈਮ, ਉਸ ਟਾਈਮ ਮੌਜੂਦ ਨਹੀਂ ਸੀ।
ਕਿਉਂਕਿ
ਪਰ ਕਈ ਕਲਾਇੰਟ ਤਾਂ ਇਹੋ ਜਿਹੇ ਵੀ ਜਿਹੜੇ ਉਸ ਟਾਈਮ ਉਹ ਹੈ ਹੀ ਨਹੀਂ, ਐਸ ਮਤਲਬ ਸਮਝ ਲਓ ਦੁਨੀਆ 'ਤੇ ਹੈ ਨਹੀਂ, ਡੈਥ ਹੋ ਚੁੱਕੀ ਆ।
ਦੁਨੀਆ ਤੇ ਹੈ ਨਹੀਂ। ਅੱਛਾ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਨਾਂ ਤੇ ਖਾਤੇ ਖੁਲਵਾਏ ਗਏ।
ਹਾਂ, ਬਿਲਕੁਲ ਬਿਲਕੁਲ ਜੀ, ਡੈਥ ਹੋ ਚੁੱਕੀ ਹੈ। ਡੈਥ ਹੋਏ ਨੂੰ ਵੀ ਮੰਨ ਲਓ 2-2 ਸਾਲ ਹੋ ਗਏ ਅਤੇ ਲੋਨ ਬਟ 2 ਸਾਲ 3 ਸਾਲ ਬਾਅਦ ਪੈਸਾ ਮਿਲ ਰਿਹਾ ਉਹਨਾਂ ਨੂੰ।
ਇਹ ਤਾਂ ਫਿਰ ਬਹੁਤ ਵੱਡਾ ਫਰਾਡ ਹੈ, ਜਿਨ੍ਹਾਂ ਦੇ ਮੌਤ ਹੋਈ ਹੈ ਉਹਨਾਂ ਦੇ ਵੀ ਲੋਨ ਹੋ ਰਹੇ ਆ ਤੇ ਉਹਨਾਂ ਦੇ ਨਾਂ ਤੇ ਖਾਤੇ ਵੀ ਖੁੱਲ੍ਹ ਰਹੇ।
ਬਹੁਤ ਵੱਡਾ, ਹਾਂ ਜੀ ਜੀ। ਖਾਤੇ ਖੁੱਲ੍ਹ ਰਹੇ, ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਆਪਦੀ ਬੈਂਕ ਵੱਲੋਂ ਪ੍ਰਸ਼ਾਸਨ ਨੂੰ
ਬਸ ਇਹ ਹੈ ਜੀ, ਜੋ ਵੀ ਕਾਰਵਾਈ ਹੁੰਦੀ ਹੈ ਜੀ, ਇਹਨੂੰ ਥੋੜ੍ਹਾ ਜਲਦੀ ਕੀਤਾ ਜਾਵੇ, ਥੋੜ੍ਹਾ ਤੇਜ਼ੀ ਕੀਤੀ ਜਾਵੇ।
ਵੀ ਇੱਕ ਗਰੋਹ ਹੈ ਜਿਹੜਾ ਜਣੇ ਦੀ ਕਰ ਰਿਹਾ?
ਗਰੋਹ, ਹਾਂ ਬਿਲਕੁਲ ਜੀ, ਸਾਰੇ ਇਨਵੋਲਵ ਇਹਦੇ ਵਿੱਚ, ਕਿਉਂਕਿ ਇੱਕ ਬੈਂਕ ਦਾ ਨਹੀਂ ਹੈ ਮਸਲਾ, ਬਹੁਤ ਜ਼ਿਆਦਾ ਲੰਬਾ ਟਾਈਮ।
ਤੁਹਾਨੂੰ ਇੱਦਾਂ ਨਹੀਂ ਮਹਿਸੂਸ ਹੁੰਦਾ ਵੀ ਇਹ ਸਾਰੇ ਫਰਾਡ ਦੇ ਪਿੱਛੇ ਕੋਈ ਪ੍ਰਭਾਵਸ਼ਾਲੀ ਬੰਦਾ ਵੀ ਹੋ ਸਕਦਾ, ਕਿਉਂਕਿ ਇਹ ਜਿਹੜਾ ਕਾਰਵਾਈ ਨਹੀਂ ਹੋਣ ਦੇ ਰਿਹਾ?
ਬਿਲਕੁਲ ਬਿਲਕੁਲ ਜੀ, 100 ਬਿਨਾਂ ਪ੍ਰਭਾਵ ਤੋਂ ਬਿਨਾਂ ਗੱਲ ਹੀ ਨਹੀਂ ਹੋ ਸਕਦੀ ਜੀ। ਨਹੀਂ ਤਾਂ ਪੁਲਿਸ ਤਾਂ ਜੇ ਚਾਹਵੇ ਤਾਂ ਸ਼ਾਮ ਤੱਕ ਬੰਦੇ ਨੂੰ ਪੇਸ਼ ਕਰ ਦਿੰਦੀ ਹੈ ਵੀ ਹਾਂ ਦੱਸੋ।
ਹੂੰ
2 ਮਹੀਨੇ ਗੱਲ ਕਰਨੀ, ਉਹਦਾ ਕੋਈ ਕੋਈ ਸਿਰ ਸੋਹ ਨਹੀਂ ਮਿਲ ਰਿਹਾ, ਤਾਂ ਬਹੁਤ ਸਵਾਲ ਖੜ੍ਹੇ ਕਰਦੇ ਆ ਇਸ ਗੱਲ ਤੋਂ, ਵਾਰ ਵਾਰ ਇੱਕ ਚੀਜ਼ ਨੂੰ ਲੈ ਕੇ ਵੀ ਬਸ ਆਹ ਕਰੋ।
ਹੂੰ ਠੀਕ ਹੈ, ਠੀਕ ਹੈ ਜੀ, ਠੀਕ ਹੈ, ਧੰਨਵਾਦ।
ਇਹਦੇ ਸਬੰਧ ਦੇ ਵਿੱਚ ਤੁਸੀਂ SSP Moga ਨੂੰ ਦੁਬਾਰਾ ਮਿਲੇ ਕਿ ਨਹੀਂ ਮਿਲੇਗੇ?
ਨਹੀਂ, ਉਹਨਾਂ ਕੋਲ ਜੀ ਦੁਬਾਰਾ ਮੇਰੇ ਕੋਲ ਜਾਇਆ ਨਹੀਂ ਗਿਆ ਕਿ ਥੋੜ੍ਹਾ ਕੁ, ਅਤੇ ਬਸ ਅੱਜ ਜਾਂ ਕੱਲ੍ਹ ਤੱਕ ਅਸੀਂ ਦੁਬਾਰਾ ਫਿਰ ਇੱਕ ਦਰਖਾਸਤ, ਇੱਕ ਹੋਰ ਦਰਖਾਸਤ ਆਈ, ਜਿਹਦੇ ਵਿੱਚ ਪਹਿਲਾਂ ਸਾਨੂੰ ਇਹ ਸੀ ਵੀ ਸੈਂਟਰ ਲੀਡਰ ਹੀ ਇਨਵੋਲਵ ਆ, ਬਾਅਦ ਵਿੱਚ ਪਤਾ ਲੱਗਿਆ ਵੀ ਜੋ ਡਾਕੂਮੈਂਟ ਬਣਾਇਆ ਸਿਰਫ ਉਹਨਾਂ ਦੀ ਮਦਰ ਵੀ ਵਿੱਚ ਇਨਵੋਲਵ ਆ। ਅਤੇ ਇੱਕ ਦਰਖਾਸਤ ਅਸੀਂ ਉਹਦੀ ਵੱਖਰੀ ਕੰਪਲੇਂਟ ਦੇਣੀ ਹੈ, ਜੋ ਕਿ ਡਾਕੂਮੈਂਟ ਉਹਨਾਂ ਨੇ ਵੀ ਖੁਦ ਪਰਸਨਲੀ ਆਪਣੇ ਤੌਰ 'ਤੇ ਤਿਆਰ ਕਰਵਾਇਆ।
ਅੱਛਾ, ਉਹਦੀ ਵੱਖਰੀ ਕੰਪਲੇਂਟ ਦੇ ਜਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਜੀ, ਤੁਸੀਂ ਇਹ ਸ਼ੁਭ ਲਕਸ਼ਮੀ ਦੇ ਵਿੱਚ ਕਿਸ ਅਹੁਦੇ ਤੇ ਕੰਮ ਕਰ ਰਹੇ ਹੋ?
ਮੈਂ ਸਰ ਇਸ ਅਹੁਦੇ 'ਤੇ ਮੰਨ ਲਓ ਕੰਮ ਨਹੀਂ ਹੁਣ ਨਹੀਂ ਕਰ ਰਿਹਾ, ਮੈਂ ਪਹਿਲਾਂ ਕੰਮ ਕਰਦਾ ਪਿਆ ਸੀਗਾ ਅਤੇ ਮੈਂ ਇਸ ਕੰਪਨੀ ਵਿੱਚ ਛੱਡ ਕੇ ਮੈਂ ਤਕਰੀਬਨ ਮੈਨੂੰ ਗਏ ਨੂੰ 1.5 ਸਾਲ ਹੋ ਗਿਆ ਜੀ।
ਓਕੇ
ਇਸ ਤੋਂ ਪਹਿਲਾਂ ਮੈਂ BO ਦੇ ਅਹੁਦੇ 'ਤੇ ਕੰਮ ਕਰ ਰਿਹਾ ਸੀ।
ਓਕੇ। ਤੇ ਇਹ ਜਿਹੜਾ ਸ਼ੁਭ ਲਕਸ਼ਮੀ ਬੈਂਕ ਦੇ ਵਿੱਚ ਔਰਤਾਂ ਵੱਲੋਂ ਜਾਅਲੀ ਨਾਵਾਂ ਤੇ ਲੋਨ ਲੈਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਜਿਸ ਬਾਰੇ ਸ਼ਿਕਾਇਤ ਵੀ ਹੋਈ ਵੀ ਹੈ, ਉਹਦੇ ਸੰਬੰਧ 'ਚ ਅੱਜ ਤੁਸੀਂ ਇਨਕੁਆਇਰੀ ਦੇ ਵਿੱਚ ਸ਼ਾਮਲ ਹੋਣ ਲਈ ਆਏ ਹੋ।
ਜੀ। ਜੀ ਸਰ, ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਤੇ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਜੀ ਵੀ ਜਦੋਂ ਅਸੀਂ ਮਤਲਬ ਮੈਂਬਰਾਂ ਦੀ ਕਾਰਵਾਈ ਕਰਦੇ ਹਾਂ, ਲੋਨ ਦੇਣ ਦੀ ਕਾਰਵਾਈ ਕਰਦੇ ਹਾਂ, ਸਾਨੂੰ ਕੋਈ ਵੀ ਲੇਡੀਜ਼ ਮਤਲਬ ਸਾਨੂੰ ਫੋਨ ਲਾਉਂਦੀ ਹੈ ਪਹਿਲਾਂ, ਅਸੀਂ ਉਸ ਪਿੰਡ ਵਿੱਚ ਜਾਂ ਅਸੀਂ ਆਪ ਪਹਿਲਾਂ ਸਾਡਾ ਸਟਾਫ ਜਾਂਦਾ ਉੱਥੇ ਫਾਰਮ ਭਰਨ ਵਾਸਤੇ, ਉਹ ਮੈਂਬਰਾਂ ਗਰੁੱਪ ਜਾਰੀ ਕਰਦਾ, ਗਰੁੱਪ ਦੇ ਮੈਂਬਰਾਂ ਸਾਨੂੰ ਇਕੱਠਾ ਕਰਦਾ ਅਤੇ ਉਹਨਾਂ ਦੇ ਜਿਹੜੇ ਡਾਕੂਮੈਂਟ ਹੁੰਦੇ ਆ, ਆਧਾਰ ਕਾਰਡ, ਵੋਟ ਕਾਰਡ ਔਰ ਬੈਂਕ ਦੀ ਪਾਸਬੁੱਕ, ਉਹ ਲਈ ਜਾਂਦੀ ਹੈ ਜੀ।
ਹੂੰ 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 ਹਾਂਜੀ, ਠੀਕ ਹੈ।
ਜਦੋਂ ਵੀ ਮਤਲਬ ਸਾਡਾ ਸਟਾਫ ਆਧਾਰ ਕਾਰਡ ਅਤੇ ਵੋਟ ਕਾਰਡ ਦੀ ਐਂਟਰੀ ਪਾਉਂਦਾ, ਠੀਕ ਹੈ ਜੀ, ਜਿਹੜਾ ਤਾਂ ਮੈਂਬਰ ਪਾਸ ਹੁੰਦਾ ਉਹ ਪਾਸ ਹੋ ਜਾਂਦਾ ਅਤੇ ਜਿਹਦਾ ਕੋਈ ਸਿਬਲ ਸਕੋਰ ਡਾਊਨ ਹੁੰਦਾ ਜਾਂ ਕਿਸੇ ਨੇ ਕੰਪਨੀ ਦਾ ਪੈਸਾ ਰੋਕਿਆ ਹੁੰਦਾ, ਉਹ ਰਿਜੈਕਟ ਹੋ ਜਾਂਦਾ।
ਹੂੰ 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 ਹੂੰ
ਇਸ ਵਿੱਚ ਕੀ ਸੀਗਾ, ਜਿਹੜਾ ਹੁਣ ਨਿਹਾਲ ਸਿੰਘ ਵਾਲਾ ਪਿੰਡ ਹੈ ਜੀ, ਨਿਹਾਲ ਸਿੰਘ ਵਾਲੇ ਪਿੰਡ ਵਿੱਚ ਹਰਮਨਜੀਤ ਦੇ ਘਰ ਫਾਰਮ ਭਰੇ ਗਏ ਸੀ।
ਹੂੰ ਹਰਮਨਜੀਤ ਕੌਣ?
ਹਰਮਨਜੀਤ ਇੱਥੋਂ ਦੀ ਸੈਂਟਰ ਲੀਡਰ ਹੈ ਜੀ, ਲੇਡੀਜ਼ ਹੈ ਜੀ, ਹਾਂਜੀ ਹਾਂ।
ਲੇਡੀ ਆ ਉਹ ਵੀ? ਹੂੰ ਹੂੰ
ਉੱਥੇ ਤਕਰੀਬਨ ਘੱਟੋ ਘੱਟ 10 ਤੋਂ 15 ਮੈਂਬਰ ਉਸ ਟਾਈਮ 'ਤੇ ਆਏ ਸੀਗੇ।
ਹੂੰ
ਉਹਨਾਂ ਵਿੱਚ ਸਾਰਿਆਂ ਦੇ ਆਧਾਰ ਕਾਰਡ, ਵੋਟ ਕਾਰਡ, ਬੈਂਕ ਦੀ ਕਾਪੀ ਲਈ ਗਈ ਹੈ।
ਓਕੇ।
ਅਤੇ ਇਹਦੇ ਵਿੱਚ ਕੀ ਹੋਇਆ ਜੀ, ਜਦੋਂ ਆਧਾਰ ਕਾਰਡ, ਵੋਟ ਕਾਰਡ ਲਏ ਗਏ, ਉਹਨਾਂ ਦਾ ਲੋਨ ਪਾਸ ਹੋ ਗਿਆ ਸੀਗਾ।
ਹੂੰ ਹੂੰ
ਲੋਨ ਪਾਸ ਹੋਣ ਤੋਂ ਬਾਅਦ ਉਹਨਾਂ ਨੂੰ ਲੋਨ ਮਿਲ ਗਿਆ ਸੀਗਾ ਜੀ। ਉਸ ਤੋਂ ਬਾਅਦ ਜਦੋਂ ਥੋੜ੍ਹੇ ਟਾਈਮ ਬਾਅਦ ਉਹ ਸਹੀ ਕਿਸ਼ਤਾਂ ਭਰ ਰਹੀ ਸੀ, ਜਦੋਂ ਮੰਨ ਲਓ ਉੱਥੇ ਵੈਰੀਫਿਕੇਸ਼ਨ ਵਾਸਤੇ ਸਾਡੇ ਸਾਰਾ ਅਫਸਰ ਗਏ, ਉਹਨਾਂ ਨੇ ਉੱਥੇ ਪਤਾ ਕੀਤਾ ਵੀ ਜਿਹੜੇ ਵੀ ਉਹਨਾਂ ਨੇ ਡਾਕੂਮੈਂਟ ਲਾਏ ਹੋਏ ਸੀਗੇ ਉਹ ਸਰਾਸਰ ਸਾਰੇ ਦੇ ਸਾਰੇ ਜਾਅਲੀ ਸੀਗੇ, ਜਾਅਲੀ ਸੀਗੇ ਜੀ।
ਹੂੰ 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 ਜਾਅਲੀ ਸੀ।
ਔਰ ਮੈਂ ਦੱਸਣਾ ਚਾਹੂੰਗਾ ਇਹਦੇ ਵਿੱਚ ਜਿਹੜੀ ਹਰਮਨਜੀਤ ਦੀ।
ਨਹੀਂ, ਜਾਅਲੀ ਕਿਵੇਂ ਹੈ? ਮਾੜਾ ਜਿਹਾ ਦਿਖਾਓਗੇ ਵੀ ਕੋਈ ਡਾਕੂਮੈਂਟ, ਜਿਵੇਂ ਆਹ ਕੀ ਜਾਅਲੀ ਡਾਕੂਮੈਂਟ ਪਿਆ ਤੁਹਾਡੇ ਕੋਲ?
ਜੀ ਜੀ ਹਾਂਜੀ, ਇਹ ਵੋਟ ਕਾਰਡ ਹੈ ਜੀ,
ਇਹ ਕੀ ਹੈ? ਵੋਟ ਕਾਰਡ ਹੈ, ਹਰਜੀਤ ਕੌਰ ਦੇ ਨਾਂ ਤੇ ਹੈ, ਪਤੀ ਦਾ ਨਾਂ ਜਗਮੋਹਨ ਸਿੰਘ ਹੈ, ਤੇ ਫੋਟੋ ਕਿਹਦੀ ਹੈ?
ਹਰਜੀਤ ਕੌਰ ਦੇ ਨਾਮ 'ਤੇ ਜੀ। ਜੀ। ਫੋਟੋ ਇਹ ਉਹਨਾਂ ਦੀ ਹੈ ਜੀ, ਹਰਜੀਤ ਕੌਰ ਦੀ ਹੈ।
ਹਰਜੀਤ ਕੌਰ ਦੀ ਹੋਈ ਹੈ। ਤੇ ਫਿਰ ਗਲਤ ਕੀ ਹੈ ਇਹਦੇ 'ਚ?
ਹਾਂਜੀ। ਗਲਤ ਇਹਦੇ ਵਿੱਚ ਜੀ ਜਿਹੜੀ ਹਰਜੀਤ ਕੌਰ ਹੈ ਇਹ ਅਨਮੈਰਿਡ ਹੈ।
ਅੱਛਾ,
ਇਹ ਅਨਮੈਰਿਡ ਹੈ ਜੀ। ਇਹਦੇ ਨਾਲ ਕੋਈ ਜਗਮੋਹਨ ਸਿੰਘ ਦੇ ਜਿਹੜੇ ਡਾਕੂਮੈਂਟ ਲਾਏ ਉਹ ਸਾਰੇ ਸਾਰੇ ਜਾਅਲੀ ਲਾਏ ਹੋਏ ਆ, ਐਡਿਟ ਕਰਵਾ ਕੇ ਲਾਏ ਹੋਏ ਆ
ਅੱਛਾ, ਇਹ ਹਰਜੀਤ ਕੌਰ ਅਨਮੈਰਿਡ ਹੈ।
ਜੀ।
ਜਿਹੜੀ ਇਹ ਫੋਟੋ ਉਸੇ ਹਰਜੀਤ ਕੌਰ ਦੀ ਕੋਈ ਹੈ ਕਿ ਹੋਰ ਕਿਸ?
ਉਸੇ ਦੀ ਹੈ ਜੀ, ਉਸੇ ਦੀ ਹੈ,
ਓਕੇ, ਠੀਕ ਹੈ।
ਉਸੇ ਦੀ ਵੀ ਹੈ
ਜਾਣੀ ਦੀ ਇਹ ਕੰਪਿਊਟਰ ਦੀ ਮਦਦ ਦੇ ਨਾਲ ਐਡਿਟ ਕੀਤਾ ਗਿਆ ਤੇ ਫਿਰ ਉਹਨੂੰ ਜਿਹੜਾ ਤੁਹਾਡੇ ਬੈਂਕ ਦੇ ਸਾਹਮਣੇ ਸਬਮਿਟ ਕੀਤਾ ਗਿਆ, ਤੇ ਬੈਂਕ ਨੇ ਉਹਦਾ ਜਿਹੜਾ ਸਿਬਲ ਸਕੋਰ ਚੈੱਕ ਕੀਤਾ ਉਸ ਨਾਂ ਦਾ ਤੇ ਉਹਨਾਂ ਨੂੰ ਲੋਨ ਜਾਰੀ ਕਰਤਾ।
ਜੀ। ਜੀ। ਹਾਂਜੀ, ਉਹਨਾਂ ਨੂੰ ਲੋਨ ਮਿਲ ਗਿਆ ਜੀ।
ਫਿਰ ਤੁਹਾਨੂੰ?
ਹਾਂਜੀ, ਕਿਸ਼ਤਾਂ ਇਹ ਸਹੀ ਭਰ ਰਹੇ ਸੀਗੇ, ਕਿਸ਼ਤਾਂ ਸਹੀ ਜਾ ਰਹੀਆਂ ਸੀ।
ਅੱਛਾ ਜੀ।
ਜਦੋਂ ਲੋਨ ਇਹਨੇ ਚੱਕਿਆ ਨਵਾਂ ਨਵਾਂ, 2, 4, 5, 6, 7 ਕਿਸ਼ਤ ਜਿੰਨੀਆਂ ਵੀ ਭਰੀਆਂ ਸਹੀ ਭਰੀਆਂ।
ਹੂੰ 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 ਹੂੰ
ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਜੀ ਹਰਮਨ ਦੇ ਦਿਮਾਗ 'ਚ ਕੀ ਗੱਲ ਆਈ ਕੀ ਨਹੀਂ ਆਈ। ਸਾਡਾ ਸਟਾਫ ਜਾਂਦਾ ਰਿਹਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਬਾਅਦ 'ਚ ਇਹ ਵੀ ਸਾਨੂੰ ਕਿਸੇ ਦੇ ਘਰ ਦਾ ਨਹੀਂ ਪਤਾ, ਸਾਨੂੰ ਕਿਸੇ ਮੈਂਬਰ ਦਾ ਨਹੀਂ ਪਤਾ ਗਾ।
ਹੂੰ
ਜਿਹੜੀ ਹਰਜੀਤ ਕੌਰ ਹੈ ਉਹਦੇ ਸਾਰੇ ਦੇ ਸਾਰੇ ਡਾਕੂਮੈਂਟ ਜਿਹੜੇ ਹੈ ਤਿਆਰ ਕੀਤੇ ਗਏ ਆ।
ਹੂੰ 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 ਹੂੰ
ਜਿਹੜਾ ਜਗਮੋਹਨ ਸਿੰਘ ਦਾ ਨਾਂ ਲੈ ਰਹੇ, ਇਹ ਜਗਮੋਹਨ ਸਿੰਘ ਦਾ ਘਰ ਵਾਲਾ ਹੈ ਨਹੀਂਗਾ ਜੀ। ਜਗਮੋਹਨ ਸਿੰਘ ਦਾ ਇਹਨਾਂ ਨੇ ਜਦੋਂ ਅਸੀਂ ਵੈਰੀਫਾਈ ਕੀਤਾ ਸੀ, ਇਹ ਕਹਿੰਦੇ ਇਹ ਆਪਣੇ ਕਲਕੱਤੇ ਗਏ ਹੋਏ ਆ।
ਜਗਮੋਹਨ ਸਿੰਘ ਕਲਕੱਤੇ ਗਏ ਹੋਏ ਆ।
ਅੱਛਾ ਜੀ।
ਹਾਂਜੀ।
ਨਹੀਂ, ਫਿਰ ਇਹ ਇੱਕ ਹੈ ਕਿ ਹੋਰ ਵੀ ਕੇਸ ਇਦਾਂ ਦੇ?
ਸਾਨੂੰ ਤਾਂ ਦੇਖੋ ਜੀ, ਸਾਨੂੰ ਤਾਂ ਯਾਰ ਹਰਮਨਜੀਤ ਬਾਰੇ ਪਤਾ, ਕਿਉਂਕਿ ਇਹਨਾਂ ਨੇ ਫਾਰਮ ਸਾਡੇ ਤੋਂ ਭਰਵਾਏ ਹੋਏ ਸੀਗੇ। ਠੀਕ ਹੈ ਜੀ, ਹੁਣ ਸਾਰਿਆਂ ਮੈਂਬਰਾਂ ਦੀਆਂ ਕਿਸ਼ਤਾਂ ਰੁਕੀਆਂ, ਵੈਰੀਫਿਕੇਸ਼ਨ ਹੋਈ ਹੈ ਜੀ, ਪਤਾ ਲੱਗਿਆ ਉੱਥੇ।
ਅੱਛਾ, ਜਿੰਨੇ ਜਿੰਨੇ ਹਰਮਨਜੀਤ ਨੇ ਫਾਰਮ ਭਰਾਏ ਸੀ, ਉਹਨਾਂ ਸਾਰਿਆਂ ਦੀ ਪੇਮੈਂਟ ਰੁਕ ਗਈ?
ਸਾਰਿਆਂ ਰੁਕ ਗਈ ਸੀ, ਹਾਂਜੀ।
ਤੇ ਤੁਹਾਨੂੰ ਇਹ ਸ਼ੱਕ ਹੈ ਵੀ ਉਹਨਾਂ ਸਾਰਿਆਂ ਦੇ ਡਾਕੂਮੈਂਟ ਹੀ ਜਿਹੜੇ ਆ ਉਹ ਜਾਲੀ ਲਾਏ ਗਏ ਆ?
ਜਾਲੀ ਲਾਏ ਗਏ ਜੀ।
ਤੇ ਤੁਸੀਂ ਫਿਰ ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਤੁਹਾਡੇ ਕਾਰਜਕਾਲ ਦੇ ਵਿੱਚ ਹੋਇਆ?
ਹਾਂਜੀ।
ਤੇ
ਇਹਦੇ ਵਿੱਚ ਅਸੀਂ ਤਾਂ ਇਹੀ ਗੱਲ ਕਹਾਂਗੇ ਜੀ, ਜਦੋਂ ਸਾਡੀ ਕੰਪਨੀ ਲੋਨ ਦੇ ਰਹੀ ਸੀ ਉਸ ਟਾਈਮ ਤੇ, ਉਸ ਟਾਈਮ ਤੇ ਸਾਡੇ ਆਨਲਾਈਨ ਡਾਕੂਮੈਂਟ ਚੈੱਕ ਨਹੀਂ ਹੁੰਦੇ ਸੀਗੇ ਜੀ। ਜੇ ਹੁੰਦੇ ਵੀ ਸੀ ਤੇ ਇੱਕ ਉੱਥੇ ਸਾਡੇ ਇਕੱਲੀਆਂ ਫੋਟੋ ਕਾਪੀਆਂ ਲਈਆਂ ਜਾਂਦੀਆਂ ਸੀਗੀਆਂ।
ਕਿਹੜੇ ਸਾਲ ਦਾ ਇਹ ਲੋਨ?
ਇਹ 2023 ਦਾ ਜੀ।
23 ਦਾ?
ਜੀ।
ਓਕੇ, ਧੰਨਵਾਦ ਜੀ।
Thank you ਜੀ।